ਇਸ ਵਾਸਤੇ ਹਜ਼ੂਰ ਨੂੰ ਇੱਥੋਂ ਨਿਕਲਣਾ ਪਿਆ। ਔਰ ਇਤਿਹਾਸ ਗਵਾਹ ਹੈ ਕਿ ਦਸ ਲੱਖ ਦੇ ਘੇਰੇ ਵਿੱਚੋਂ ਮਹਾਰਾਜ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਲੈ ਕੇ ਬਚ ਕੇ ਨਿਕਲ ਗਏ। ਮੁਗਲਿਆ ਸਰਕਾਰ ਨੂੰ ਲੱਕ ਤੋੜਵੀਂ ਹਾਰ ਹੋਈ। ਇੱਥੋਂ ਗੁਰੂ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦੇ ਨੇ। ਇੱਕ ਬੜਾ ਲੰਬਾ ਇਤਿਹਾਸ ਹੈ। ਅੰਤ ਵਿੱਚ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦਾ ਧੰਨਵਾਦ। ਹਾਥੀ ਏ, ਜਦੋਂ ਕੱਲ ਨੂੰ ਹਮਲਾ ਕੀਤਾ ਜਾਏਗਾ, ਹਾਥੀ ਦੇ ਸੁੰਡ ਦੇ ਨਾਲ ਮੈਂ ਤਲਵਾਰਾਂ, ਕਟਾਰਾਂ, ਬਰਛੇ ਬੰਨ੍ਹ ਦਿਆਂਗਾ। ਜਦੋਂ ਫਿਰ ਰਣ ਦੇ ਵਿੱਚ ਜਾਵੇਗਾ ਨਾ ਹਾਥੀ, ਮਹਾਤ ਮਾਰੇਗਾ ਕੁੰਡੀ ਤੇ ਹਾਥੀ ਫਿਰ ਐ ਸੁੰਡ ਘੁਮਾਵੇਗਾ ਜਿਵੇਂ ਸੂਰਮੇ ਪਲੱਥਾ ਖੇਡਦੇ ਨੇ। ਮੈਂ ਵੇਖਾਂਗਾ ਕਿਹੜਾ ਮਾਂ ਦਾ ਪੁੱਤ ਸਾਹਮਣੇ ਆਉਂਦਾ, ਪਰਲੋ ਲੈ ਆਵਾਂਗਾ, ਪਰਲੋ ਜਿੱਧਰ ਲੰਘਾਂਗਾ। ਉਹਨਾਂ ਕਿਹਾ ਗੱਲ ਤਾਂ ਬੜੀ ਵਧੀਆ ਹੈ। ਕਹਿੰਦਾ ਹੋਰ ਸੁਣੋ, ਹਾਥੀ ਦੇ ਮੱਥੇ ਵਿੱਚ ਲੋਹੇ ਦੇ ਸੱਤ ਤਵੇ ਬੰਨੇ ਜਾਣਗੇ ਤੇ ਜਦੋਂ ਕਿਲੇ ਦੇ ਨੇੜੇ ਜਾਏਗਾ ਹਾਥੀ, ਮਹਾਤ ਮਾਰੇਗਾ ਕੁੰਡੀ ਤੇ ਗੁੱਸੇ ਵਿੱਚ ਆ ਕੇ ਹਾਥੀ ਮਾਰੇਗਾ ਦਰਵਾਜ਼ੇ ਨੂੰ ਟੱਕਰ, ਫਿਰ ਪਿੱਛੇ ਹਟੇਗਾ, ਫਿਰ ਟੱਕਰ ਮਾਰੇਗਾ, ਮਾਰ ਮਾਰ ਕੇ ਟੱਕਰਾਂ ਦਰਵਾਜ਼ਾ ਪਾਸ ਪਾਸ ਕਰ ਦੇਵੇਗਾ। ਮੈਂ ਦਰਵਾਜ਼ਾ ਟੁੱਟਣ ਦੀ ਦੇਰ, ਫੌਜਾਂ ਅੰਦਰ ਜਾ ਵੜਨਗੀਆਂ। ਇੱਕ ਰਾਜਾ ਕਹਿੰਦਾ, ਕੇਸਰੀ ਚੰਦਾ, ਗੁਰੂ ਗੋਬਿੰਦ ਸਿੰਘ ਦੇ ਕਿਲਿਆਂ ਦੇ ਦਰਵਾਜ਼ੇ ਬਹੁਤ ਮਜ਼ਬੂਤ ਨੇ, ਗੱਲਾਂ ਕਹਿ ਲੈਣੀਆਂ ਸੌਖੀਆਂ ਨੇ ਪਰ ਗੱਲ ਬਹੁਤ ਵੱਡੀ ਏ। ਉਹ ਕਹਿੰਦਾ ਹੋਰ ਸੁਣੋ, ਜੇ ਮੈਂ ਹਾਥੀ ਨੂੰ ਪਿਆ ਦਿਆਂ ਥੋੜੀ ਜਿਹੀ ਸ਼ਰਾਬ, ਮੇਰਾ ਹਾਥੀ ਮਰ ਭਾਵੇਂ ਜਾਏਗਾ, ਪਿੱਛੇ ਨਹੀਂ ਮੁੜੇਗਾ। ਇੱਕ ਹਾਥੀ ਦੂਜਾ ਨਸ਼ਈ। ਰਾਜੇ ਬੜੇ ਖੁਸ਼ ਹੋਏ। ਉਹਨੇ ਆਖਿਆ ਜੀ ਇਹ ਗੱਲ ਏ, ਫਿਰ ਥੋੜੀ ਕਾਹਨੂੰ ਪਿਆਉਣੀ ਏ, ਉਹਨੂੰ ਦੋ ਘੜੇ ਸ਼ਰਾਬ ਪਿਆਓ ਪਹਿਲੇ ਤੋੜ ਦੀ। ਤੇ ਜਦੋਂ ਐ ਨਸ਼ੇ ਵਿੱਚ ਆ ਕੇ ਮਾਰੇ ਚੀਕਾਂ, ਉਹਦਾ ਮੂੰਹ ਸਿੱਧਾ ਹੀ ਕਿਲੇ ਵੇਲੇ ਕਰ ਦਿਓ, ਗੱਲ ਤਾਂ ਬਣੀ ਖੜੀ ਏ। ਵੀ ਰਾਜੇ ਹੋ ਗਏ ਬੜੇ ਖੁਸ਼। ਉਸ ਵੇਲੇ ਹਾਥੀ ਨੂੰ ਲੱਗੇ ਕਰਨ ਸਹੀ। ਇੱਧਰ ਗੁਰੂ ਕਾ ਸਿੱਖ ਭਾਈ ਆਲਮ ਸਿੰਘ, ਉਹਨੇ ਜਦੋਂ ਵੇਖੇ ਸਾਰੇ ਹਾਲਾਤ, ਉਹ ਫੌਰਨ ਲੋਹਗੜ੍ਹ ਦੇ ਕਿਲੇ 'ਚ ਪਹੁੰਚਾ। ਪਹਿਰੇਦਾਰ ਨੇ ਕਿਹਾ, ਮਹਾਰਾਜ ਕੋਈ ਜਾਸੂਸ ਆਇਆ। ਮਹਾਰਾਜ ਕਹਿਣ ਲੱਗੇ ਆਉਣ ਦਿਓ। ਭਾਈ ਆਲਮ ਸਿੰਘ ਜੀ ਅੱਗੇ ਵਧੇ, ਨਮਸਕਾਰ ਕੀਤੀ, ਫਤਿਹ ਗਜਾਈ। ਮਹਾਰਾਜ ਕਹਿੰਦੇ ਆਲਮ ਸਿੰਘ ਬੜਾ ਘਬਰਾਇਆ ਜਾਪਣਾ, ਕੋਈ ਖਾਸ ਗੱਲ ਹੈ? ਕਹਿੰਦਾ ਮਹਾਰਾਜ ਕੱਲ ਨੂੰ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਰਲ ਕੇ ਹਮਲਾ ਕਰਨਗੀਆਂ, ਸਕੀਮ ਬਣ ਗਈ ਏ, ਪਰ ਇੱਕ ਬੜਾ ਖਤਰਨਾਕ ਵਾਕਿਆ ਹੋਣ ਵਾਲਾ ਹੈ। ਰਾਜਾ ਕੇਸਰੀ ਚੰਦ ਜਸਵਾਲੀਏ ਦਾ ਖੂਨੀ ਹਾਥੀ ਉਹਨੂੰ ਸ਼ਰਾਬ ਪਿਆ ਕੇ ਮਸਤ ਕੀਤਾ ਜਾ ਰਿਹਾ ਹੈ। ਉਹਦੇ ਮੱਥੇ ਵਿੱਚ ਲੋਹੇ ਦੇ ਸੱਤ ਤਵੇ ਗੀੜੇ ਗਏ ਨੇ। ਮਹਾਰਾਜ, ਸਕੀਮ ਹੈ ਦੁਸ਼ਮਣਾਂ ਦੀ ਕਿ ਟੱਕਰਾਂ ਮਰਵਾ ਮਰਵਾ ਕੇ ਲੋਹਗੜ੍ਹ ਦੇ ਦਰਵਾਜ਼ੇ ਦੇ ਕਿਲੇ ਦੇ ਦਰਵਾਜ਼ੇ ਤੋੜ ਦਿੱਤੇ ਜਾਣ। ਜਦੋਂ ਇੰਨੀ ਗੱਲ ਸੁਣੀ ਤੇ ਕਈ ਮਸੰਦ ਤੇ ਘਬਰਾ ਗਏ। ਮੇਰੇ ਕਲਗੀ ਵਾਲੇ ਦਸ਼ਮੇਸ਼ ਪਿਤਾ ਦੇ ਚਿਹਰੇ ਉੱਤੇ ਜਲਾਲ ਆਇਆ। ਉਹਨਾਂ ਚੜ੍ਹਦੀ ਕਲਾ ਦੀ ਗੱਲ ਖਾਲਸੇ ਨੂੰ ਇਉਂ ਕਹੀ।